ਮੈਥਡ ਕੀ ਚੀਜ਼ ਹੈ? Calculation ਸਭ ਨੂੰ ਆਉਂਦੀ ਹੈ, ਤੁਹਾਨੂੰ ਵੀ ਆਉਂਦੀ ਹੈ। ਦੋ ਦੇ ਵਿੱਚ ਤਿੰਨ ਜੋੜਨਾ ਕੋਈ ਖਾਸ ਮੁਸ਼ਕਿਲ ਗੱਲ ਨਹੀਂ ਹੈਗੀ।
ਠੀਕ ਹੈ। Calculator ਤੋਂ ਅਬੈਕਸ ਜਿਹੜਾ ਹੈਗਾ, ਇਹ ਐਡਵਾਂਸ ਸਿਸਟਮ ਹੈ।
ਹਾਂਜੀ। ਬਿਲਕੁਲ ਸਰ, ਬਿਲਕੁਲ।
ਕੀ ਮਤਲਬ ਇਹਦੇ ਵੀ ਪਹਾੜੇ ਸਾਡੇ ਜ਼ਮਾਨੇ 'ਚ ਤਾਂ ਵੀ ਤਾਂ ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਚਾਰ ਦੂਣੀ ਅੱਠ, ਪੰਜ ਦੂਣੀ 10। ਕਹਿੰਦਾ ਪੜ੍ਹਨ ਦਾ ਮੈਥਡ ਸੀਗਾ, ਸੁੱਕ ਜਾ ਫਟੀਏ, ਸੁੱਕ ਸੁੱਕ ਜਾ, ਨਹੀਂ ਪੜ੍ਹਨੀ ਸਕੂਲ ਜਾ, ਐਂ ਕਰ, this way, that way.
Calculation tool ਤੋਂ ਦਿਮਾਗ ਤੱਕ ਦਾ ਰਸਤਾ ਜਿਹੜਾ ਹੈ, ਉਹ ਅਬੈਕਸ ਹੈ।
ਠੀਕ ਹੈ।
ਹਾਂਜੀ।
ਹਾਂਜੀ, ਤੁਹਾਡਾ ਸਾਰਿਆਂ ਦਾ NA TALK SHOW ਦੇ ਵਿੱਚ ਸਵਾਗਤ ਆ। ਸਾਡੇ ਨਾਲ ਸਾਡੇ ਸ਼ੋਅ ਦੇ ਅੱਜ ਦੇ ਮਹਿਮਾਨ ਨੇ ਰਿੰਪਲ ਗਰਗ ਮੈਮ। ਇਹ ਮਲੇਰਕੋਟਲੇ ਤੋਂ ਹੀ ਬਿਲੋਂਗ ਕਰਦੇ ਨੇ ਤੇ ਇਹਨਾਂ ਨੇ ਸੈਂਟਰ ਖੋਲ੍ਹਿਆ ਮਲੇਰਕੋਟਲੇ ਸ਼ਹਿਰ ਦੇ ਵਿੱਚ, ਜਿਹਦੇ ਵਿੱਚ ਅੱਜ ਅਸੀਂ ਦੇਖਦੇ ਹਾਂ ਬੱਚਿਆਂ ਨੂੰ ਕੈਲਕੂਲੇਟ ਕਰਨ ਦੇ ਲਈ ਕਾਫੀ ਟਾਈਮ ਲੱਗ ਜਾਂਦਾ ਜਾਂ ਸਾਨੂੰ ਖੁਦ ਕੈਲਕੂਲੇਟ ਇਸਤੇਮਾਲ ਕਰਨਾ ਪੈਂਦਾ। ਮਗਰ ਇਹ ਨਿਊ ਮੈਥਡ ਇੰਡੀਆ ਤੋਂ ਹੀ ਸ਼ੁਰੂ ਹੋਇਆ ਸੀ, ਪਰ ਹੁਣ ਇਸ ਟਾਈਮ ਮਲੇਸ਼ੀਆ ਦੇ ਵਿੱਚ ਵੀ ਸ਼ੁਰੂ ਹੋਇਆ ਹੈ। ਮਲੇਸ਼ੀਆ ਤੋਂ ਹੀ ਬ੍ਰਾਂਚ ਇਸ ਦੀ ਬਣੀ ਆ ਤੇ ਉਹ ਬ੍ਰਾਂਚ ਆਪਣੇ ਮਲੇਰਕੋਟਲੇ ਸ਼ਹਿਰ ਵਿੱਚ ਮੈਡਮ ਚਲਾ ਰਹੇ ਨੇ ਤੇ ਨਾਲ ਹੀ ਬੱਚਾ ਵੀ ਆ ਕਿ ਕਿਸ ਤਰ੍ਹਾਂ ਇਹ ਇਦਾਂ ਹੱਥਾਂ ਦੇ ਨਾਲ ਨਾ ਕੈਲਕੂਲੇਟ ਕਰਦੇ ਨੇ, ਉਹ ਕਿੱਦਾਂ ਕਰਦੇ ਨੇ, ਕੀ ਮੈਥਡ ਆ, ਉਹਦੇ ਬਾਰੇ ਅਸੀਂ ਅੱਜ ਡਿਸਕਸ ਕਰਾਂਗੇ।
ਦੇਖੋ ਬੇਟੇ, ਪਹਿਲਾਂ ਉਰੇ ਹਨੇਰਾ ਸੀ, ਜਿਹਨੂੰ ਅਸੀਂ ਅੰਧਕਾਰ ਕਹਿੰਦੇ ਹਾਂ। ਕੁਛ ਨਹੀਂ ਸੀ, ਸ਼ੂਨਯ, ਜਿਹਨੂੰ ਅਸੀਂ ਜ਼ੀਰੋ ਕਹਿੰਦੇ ਹਾਂ, ਖਲਾ ਕਹਿੰਦੇ ਹਾਂ। फिर अचानक एक भयानक उथल पुथल हुई। लावे की पागल यात्रा चट्टानों को रौंदने लगी। एक टुकड़ा सूरज बना, लाखों ग्रह, अरबों खरबों सितारे, और उनके समक्ष खड़ा था नन्ही सी जान मानव। ਇਨਸਾਨ ਜਦੋਂ ਦੁਨੀਆ 'ਚ ਆਇਆ ਤਾਂ ਉਹਦਾ ਆਪਣਾ ਇੱਕ ਵਿਜ਼ਨ ਸੀ, ਉਹ ਇੱਕ ਵਿਜ਼ਨ ਲੈ ਕੇ ਆਇਆ। ਜਦੋਂ ਇਨਸਾਨ ਨੇ ਆਪਣੀ ਭੁੱਖ ਪਿਆਸ ਮਿਟਾਉਣ ਲਈ ਐਫਰਟ ਸ਼ੁਰੂ ਕੀਤੇ ਤਾਂ ਇਕਨੋਮਿਕਸ ਜਿਹੜਾ ਹੈਗਾ, ਸਬਜੈਕਟ ਜਿਹੜਾ ਹੈਗਾ, ਉਹ ਹੋਂਦ ਦੇ ਵਿੱਚ ਆਇਆ। ਜਦੋਂ ਉਸਨੇ ਦਿਮਾਗੀ ਤੌਰ ਤੇ ਸੋਚਣਾ ਸ਼ੁਰੂ ਕਰ ਦਿੱਤਾ ਤਾਂ ਉਹ ਸਾਈਕੋਲੋਜੀ ਹੋਇਆ। ਜਦੋਂ ਉਸਨੇ ਸਿਆਸਤ ਕਿ ਕਿਹੜਾ ਬਾਦਸ਼ਾਹ ਹੋਵੇ, ਕਿਹਦੇ ਤੇ ਹਮਲਾ ਕਰੇ, ਤਾਂ ਉਹ ਜਿਹੜਾ ਸੀਗਾ ਉਹ ਪੋਲੀਟੀਕਲ ਸਾਇੰਸ ਹੋਇਆ। ਜਦੋਂ ਉਸਨੇ ਆਪਣੇ ਆਪ ਨੂੰ ਬਚਾਉਣ ਦਾ ਉਹ ਕੀਤਾ, ਯਤਨ ਕੀਤਾ, ਤਾਂ that was the beginning of defence ਔਰ ਪੂਰੀ ਦੁਨੀਆ ਦੀ that was the beginning of geography. ਇਸੇ ਤਰ੍ਹਾਂ ਜਦੋਂ ਮਨੁੱਖ ਨੇ ਕੈਲਕੂਲੇਸ਼ਨਾਂ ਕਰਨਾ ਸ਼ੁਰੂ ਕਰ ਦਿੱਤੀਆਂ ਤਾਂ ਮੈਥਮੈਟਿਕਸ ਦਾ, ਜਿੱਦਾਂ ਹਿਸਟਰੀ ਜਿਹੜੀ ਹੈਗੀ ਹੈ, that is a science of record, ਤੇ ਮੈਥ ਜਿਹੜਾ ਹੈਗਾ, that is a science of number. ਔਰ ਡੇ ਬਾਈ ਡੇ ਇਹ ਮੈਥਮੈਟਿਕਸ ਜਿਹੜਾ ਹੈਗਾ ਉਹ ਕੰਪਲਿਕੇਟਿਡ ਹੁੰਦਾ ਜਾ ਰਿਹਾ ਹੈ। ਤੇ ਜਦੋਂ ਅਸੀਂ ਕਾਲਜਾਂ ਸਕੂਲਾਂ ਦੇ ਵਿੱਚ ਜਾਂਦੇ ਹਾਂ ਤੇ ਇਦਾਂ ਲੱਗਦਾ ਹੈ ਕਿ ਬੱਚੇ ਜਿਹੜੇ ਨੇ ਉਹ ਮੈਥ ਤੋਂ ਡਰ ਰਹੇ ਨੇ। ਜੀ। ਬੱਚੇ ਮੈਥ ਦੇ ਨਾਂ ਤੋਂ ਭੱਜਦੇ ਨੇ ਵੀ ਸਾਨੂੰ ਜੀ ਮੈਥਮੈਟਿਕਸ ਨਹੀਂ ਪੜ੍ਹਨਾ। ਬਾਕੀ ਤਾਂ ਪੜ੍ਹਾਈ ਦਾ ਰੁਝਾਨ ਹੈ ਜਿਹੜਾ ਡੇ ਬਾਈ ਡੇ ਖਤਮ ਹੋ ਰਿਹਾ ਹੈ। ਤੇ ਸਭ ਤੋਂ ਵੱਡੀ ਗੱਲ ਤਾਂ ਇਹ ਕਿ ਬੱਚਿਆਂ ਦੇ ਵਿੱਚ ਜਿਹੜੀ ਰੁਚੀ ਹੈ, ਪੜ੍ਹਨ ਦੀ ਰੁਚੀ ਜਿਹੜੀ ਹੈ, ਉਹ ਖਤਮ ਹੋ ਰਹੀ ਹੈ, ਖਾਸ ਤੌਰ ਤੇ ਮੈਥਮੈਟਿਕਸ ਦੀ ਜਿਹੜੀ ਰੁਚੀ ਹੈ, ਕਿਉਂਕਿ ਮੈਥਮੈਟਿਕਸ ਜਿਹੜਾ ਹੈਗਾ, that is a subject of a brilliant mind.
ਜਿਸ ਬੰਦੇ ਦਾ ਬ੍ਰਿਲੀਅੰਟ ਮਾਈਂਡ ਹੈ, ਉਹਦੇ 'ਚ ਕੁਝ ਕਰਨ ਦੀ, ਕੁਝ ਪਾਉਣ ਦੀ ਇੱਛਾ ਹੈਗੀ ਹੈ, ਉਹ ਸਮਝ ਲਓ ਵੀ ਉਹਦਾ ਕੈਲਕੂਲੇਟਿਡ ਮਾਈਂਡ ਹੈ। ਤੇ ਇਹਦੇ ਲਈ ਇਹ ਸੀਗਾ ਵੀ ਪਹਾੜੇ ਸਾਡੇ ਜ਼ਮਾਨੇ 'ਚ ਤਾਂ ਵੀ ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਚਾਰ ਦੂਣੀ ਅੱਠ, ਪੰਜ ਦੂਣੀ 10, ਛੇ ਦੂਣੀ 12, ਹੈ ਨਾ? ਵਟਐਵਰ it ਵੀ, ਜੇ ਕਹਿੰਦੇ ਸੱਤ ਦੂਣੀ 35, ਤਾਂ ਜਿਹਦੀ ਹੱਥਾਂ ਤੇ ਡੰਡੇ ਪੈਂਦੇ ਸੀ, ਠੀਕ ਹੈ, ਪੂਰੇ ਡੰਡੇ ਪੈਂਦੇ ਸੀ ਤੇ ਮਾਸਟਰ ਸਾਨੂੰ ਕੁੱਟਦੇ ਸੀਗੇ। ਤੇ ਅਸੀਂ ਉਹ ਉਹਦਾ ਲਿਖਣ ਦਾ ਪੜ੍ਹਨ ਦਾ ਮੈਥਡ ਸੀਗਾ, ਸੁੱਕ ਜਾ ਫਟੀਏ, ਸੁੱਕ ਸੁੱਕ ਜਾ, ਨਹੀਂ ਪੜ੍ਹਨੀ ਸਕੂਲ ਜਾ, ਐਂ ਕਰ, this way, that way. That was the method of ਫੱਟੀਆਂ ਦਾ ਲਿਖਣ ਦਾ ਮੈਥਡ ਸੀਗਾ, ਐਂਡ that was the ਪਹਾੜੇ ਜਿਹੜੇ ਸੀਗੇ, that the method of calculation. ਹੌਲੀ ਹੌਲੀ ਤਰੱਕੀ ਹੋਈ, ਪਰ ਕੈਲਕੂਲੇਸ਼ਨਾਂ ਦੇ ਸਾਰੇ ਜਿਹੜੇ ਮੈਥਡ ਨੇ ਆਲਮੋਸਟ ਉਹ ਇਹ ਸਾਇੰਸ ਨੇ ਇਹ ਗੱਲ ਸਾਬਿਤ ਕਰ ਦਿੱਤੀ, ਰਿਸਰਚ ਨੇ ਇਹ ਗੱਲ ਸਾਬਿਤ ਕਰ ਦਿੱਤੀ ਕਿ ਉਹ ਇੰਡੀਆ 'ਚੋਂ ਆਏ, ਇੰਡੀਆ 'ਚ ਪੈਦਾ ਹੋਏ ਤੇ ਇੰਡੀਆ ਨੇ ਹੀ ਫਿਰ ਅੱਗੇ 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 ਜਾ ਕੇ ਉਹਨਾਂ ਲੋਕਾਂ ਨੇ ਕੁਝ ਚੀਜ਼ਾਂ ਡਿਵੈਲਪ ਕਰ ਲਈਆਂ। ਜਿਵੇਂ ਹੁਣ ਜਿਹੜਾ ਹੈਗਾ, ਤੁਸੀਂ ਕਿਹੜੇ ਮੁਲਕ 'ਚ ਕਹਿ ਰਹੇ ਸੀ? ਮਲੇਸ਼ੀਆ।
ਮਲੇਸ਼ੀਆ।
ਮਲੇਸ਼ੀਆ ਦੇ ਵਿੱਚ ਉਹਨਾਂ ਨੇ ਇੱਕ ਮੈਥਡ ਮਤਲਬ ਡਿਵੈਲਪ ਕਰ ਲਿਆ, that is called abacus. ਹੁਣ ਕਿਉਂਕਿ ਅਬੈਕਸ ਜਿਹੜਾ ਹੈਗਾ ਬਹੁਤ ਮੁਸ਼ਕਿਲ ਨਾਮ ਹੈ, ਅਗਲੇ ਨੂੰ ਲੱਗਦਾ ਪਤਾ ਨਹੀਂ ਕੀ ਹੋਊਗਾ, ਪਰ that is very easy. ਜਿਹੜੇ ਬੱਚੇ ਕੈਲਕੂਲੇਸ਼ਨਾਂ ਕਰਨਾ ਚਾਹੁੰਦੇ ਨੇ, ਈਜ਼ੀਲੀ ਕਰਨਾ ਚਾਹੁੰਦੇ ਨੇ, ਕਰੈਕਟ ਕੈਲਕੂਲੇਸ਼ਨਾਂ ਕਰਨਾ ਚਾਹੁੰਦੇ ਨੇ, ਉਹਦੇ ਲਈ ਜਿਹੜਾ ਅਬੈਕਸ ਮੈਥਡ ਹੈਗਾ, that is a wonderfully good. ਇਹ ਮਲੇਸ਼ੀਆ ਦੇ ਕਿਸੇ ਉਹਦੇ ਨੇ, ਅਦਰਵਾਈਜ਼ ਮੈਡਮ ਰਿੰਪੀ, ਅੱਜ ਰਿੰਪਲ ਗਰਗ ਜਿਹੜੇ ਨੇ ਸਾਡੇ ਨਾਲ ਨੇ, ਇਹਨਾਂ ਕੋਲ ਫਰੈਂਚਾਈਜ਼ ਹੈ, ਇਹ ਅੱਗੇ ਬੱਚਿਆਂ ਨੂੰ ਉਹ ਕਰ ਰਹੇ ਨੇ। ਮੈਡਮ, ਤੁਸੀਂ ਥੋੜਾ ਜਿਹਾ ਆਪਣੀ ਭਾਸ਼ਾ ਦੇ ਵਿੱਚ ਇਹ ਦੱਸੋਗੇ ਕਿ ਈਜ਼ੀ ਵੇ ਨਾਲ ਬੱਚਿਆਂ ਨੂੰ ਕਿਵੇਂ ਅਟਰੈਕਟ ਕੀਤਾ ਜਾ ਸਕਦਾ ਹੈ ਅਬੈਕਸ ਵੱਲ?
ਹਾਂਜੀ ਸਰ, ਜ਼ਰੂਰ। ਸਰ, ਯੂਸੀਮਾਸ ਅਬੈਕਸ ਇੱਕ ਅਬੈਕਸ ਦਾ ਵਿਜ਼ਰਡ ਹੈ। ਇਹ 88 ਕੰਟਰੀ ਦੇ ਵਿੱਚ ਹੈ। ਹੁਣ ਇਹਨਾਂ ਦੀ ਜਿਹੜੀ ਸ਼ਾਖਾਵਾਂ ਨੇ ਹਰ ਇੱਕ ਦੇਸ਼ ਦੇ ਵਿੱਚ ਫੈਲ ਚੁੱਕੀਆਂ ਨੇ ਤੇ ਆਪਣੇ ਇੰਡੀਆ ਦੇ ਵਿੱਚ ਇਹਨਾਂ ਜਿਹੜਾ ਹੈੱਡ ਆਫਿਸ ਹੈ ਉਹ ਗੁਜਰਾਤ ਹੈ ਔਰ ਆਲਮੋਸਟ ਆਪਣੇ ਛੋਟੇ ਤੋਂ ਛੋਟੇ ਸ਼ਹਿਰ ਦੇ ਵਿੱਚ ਵੀ ਅਬੈਕਸ ਮੈਥਡ ਯੂਸੀਮਾਸ ਲੈ ਕੇ ਆ ਚੁੱਕੇ ਹੈ। ਮੈਂ ਮਲੇਰਕੋਟਲਾ ਦੀ ਹੀ ਜੰਮਪਲ ਹਾਂ, ਇਸ ਲਈ ਮੈਨੂੰ ਇਹ ਸੀ ਕਿ ਮੈਂ ਆਪਣੇ ਸ਼ਹਿਰ ਦੇ ਵਿੱਚ ਵੀ ਇਸ ਨੂੰ ਐਸਟੈਬਲਿਸ਼ ਕਰਾਂ, ਡਿਵੈਲਪ ਕਰਾਂ।
ਠੀਕ ਹੈ।
ਕੁਝ ਨਵਾਂ ਲੈ ਕੇ ਆਏ।
ਕੁਝ ਨਵਾਂ ਲੈ ਕੇ ਆਈਏ ਔਰ ਇਦਾਂ ਦਾ ਲੈ ਕੇ ਆਈਏ ਜੋ ਸ਼ਾਇਦ ਸਾਡੇ ਟਾਈਮ ਤੇ ਸਾਨੂੰ ਪ੍ਰੋਵਾਈਡ ਨਹੀਂ ਹੋ ਸਕਿਆ, ਉਹ ਅੱਜ ਦੇ ਬੱਚਿਆਂ ਨੂੰ ਈਜ਼ੀਲੀ ਅਵੇਲੇਬਲ ਹੋ ਸਕੇ।
ਓਕੇ।
ਮੈਂ ਬੇਸਿਕਲੀ ਹੁਣ ਲੁਧਿਆਣਾ ਤੋਂ ਬਿਲੋਂਗ ਕਰਦੀ ਹਾਂ, ਲੁਧਿਆਣਾ ਤੋਂ ਅਪ ਡਾਊਨ ਕਰ ਰਹੀ ਹਾਂ, ਸਿਰਫ ਔਰ ਸਿਰਫ ਇਸ ਅਬੈਕਸ ਮੈਥਡ ਨੂੰ, ਇੱਕ ਇੰਟਰਨੈਸ਼ਨਲ ਲੈਵਲ ਦੇ ਮੈਥਡ ਨੂੰ ਆਪਣੇ ਸ਼ਹਿਰ ਵਿੱਚ ਲਾਂਚ ਕਰਨ ਲਈ।
ਠੀਕ ਹੈ।
ਅਬੈਕਸ ਮੈਥਡ ਕੀ ਚੀਜ਼ ਹੈ? Calculation ਸਭ ਨੂੰ ਆਉਂਦੀ ਹੈ, ਤੁਹਾਨੂੰ ਵੀ ਆਉਂਦੀ ਹੈ। ਦੋ ਦੇ ਵਿੱਚ ਤਿੰਨ ਜੋੜਨਾ ਕੋਈ ਖਾਸ ਮੁਸ਼ਕਿਲ ਗੱਲ ਨਹੀਂ ਹੈਗੀ।
ਠੀਕ ਹੈ।
ਚਲੋ ਕਿਤੇ ਕਰਿਆਨੇ ਦੀ ਲਿਸਟ ਥੋੜੀ ਲੰਬੀ ਹੋ ਗਈ, ਆਪਾਂ Calculator ਕੱਢ ਲੈਂਦੇ ਹਾਂ ਤੇ ਹੋ ਜਾਂਦਾ ਹੈ। ਪਰ ਮੰਨ ਲਓ ਜੇ ਤੁਹਾਡਾ ਬੱਚਾ ਨਾ ਤੁਹਾਡੇ ਨਾਲ ਖੜਾ ਹੈ ਤੇ ਉਹਨੂੰ Calculator ਤੋਂ ਵੀ ਪਹਿਲਾਂ ਤੁਹਾਨੂੰ ਕੱਢ ਕੇ ਦਿਖਾ ਦੇਵੇ।
ਮੈਂ ਤੁਹਾਡੀ ਗੱਲ ਵੱਡੀ ਕਰਦਾ, ਮੈਂ ਇੱਕ ਸਕੂਲ ਦੇ ਵਿੱਚ ਗਿਆ, ਛੋਟੇ ਬੱਚਿਆਂ ਨੂੰ ਮੈਨੇ ਕਿਹਾ ਵੀ ਚਲੋ ਪਹਾੜਾ ਸਿਸਟਮ ਜਿਹੜਾ ਹੈਗਾ ਸ਼ੁਰੂ ਕਰਦੇ।
ਠੀਕ ਹੈ ਜੀ। ਸ਼ੁਰੂ, ਹਾਂਜੀ।
ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਬੇਟੇ, ਪਹਾੜੇ ਉਹ ਈਵਨ then ਉਹ they were not aware of that ਕਿ ਪਹਾੜਾ ਕੀ ਹੈ। ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਪਹਾੜਾ ਕੀ ਹੈ।
ਬਿਲਕੁਲ।
ਮੈਂ ਕਿਹਾ ਇਸ ਤਰ੍ਹਾਂ ਇਸ ਤਰ੍ਹਾਂ ਕੈਲਕੂਲੇਸ਼ਨਾਂ ਕਰਦੇ ਨੇ ਬੱਚੇ, ਉਹਦੇ ਨਾਲ ਤੁਸੀਂ ਮਲਟੀਪਲਾਈ ਕਰਦੇ ਹੋ, ਜਮ੍ਹਾਂ ਕਰਦੇ ਹੋ, ਆਹ ਕਰਦੇ ਹੋ, ਤੇ ਕਰੋ ਤਾਂ ਕਰਕੇ ਦਿਖਾਓ ਤਾਂ ਮੈਨੂੰ ਕੁਝ। ਮੈਂ ਤੁਹਾਨੂੰ ਤਾਂ ਕਹਿੰਦੀ, ਬੱਚਾ ਉੱਠਿਆ ਇੱਕ ਛੋਟਾ ਜਿਹਾ, ਕਹਿੰਦੇ ਸਾਨੂੰ Calculator ਦਿਓ, ਅਸੀਂ ਐ ਨਹੀਂ ਕਰ ਸਕਦੇ। ਹੁਣ ਇਹ ਜਿਹੜਾ Calculator ਤੋਂ ਅਬੈਕਸ ਜਿਹੜਾ ਹੈਗਾ, ਇਹ ਐਡਵਾਂਸ ਸਿਸਟਮ ਹੈ?
ਉਹਦਾ ਰੀਜ਼ਨ ਬਿਲਕੁਲ ਸਰ, ਬਿਲਕੁਲ।
ਕੀ ਮਤਲਬ ਇਹਦੇ ਨਾਲ ਬੱਚਾ ਕੀ ਈਜ਼ੀ ਫੀਲ ਕਰਦਾ?
ਦੇਖੋ ਸਰ, ਇਹ ਇੱਕ ਮੈਥਡ ਹੈ। ਕੋਈ ਵੀ ਘੋਲ ਕੇ ਪਾਉਣ ਵਾਲੀ ਦਿਮਾਗ 'ਚ ਚੀਜ਼ ਨਹੀਂ ਹੈਗੀ।
ਠੀਕ ਹੈ।
ਇਹ ਨਹੀਂ ਹੈਗੀ ਕਿ ਮੈਂ ਕੁਝ ਜਾਦੂ ਕਰਤਾ ਤੇ ਬੱਚੇ ਨੂੰ ਆ ਗਿਆ ਔਰ ਉਹ ਕਰਨ ਲੱਗ ਗਿਆ। ਨਹੀਂ, practice makes a man perfect.
Perfect.
ਇਹ ਹਰ ਇੱਕ ਜਾਣਾ ਇਸ ਲਾਈਨ ਨੂੰ ਵਾਕਿਫ ਹੈ ਔਰ ਇਹੀ ਲਾਈਨ ਹੈ ਜਿਹੜੀ ਉਹ ਅਬੇਕਸ ਨੂੰ ਬੈਸਟ ਬਣਾਉਂਦੀ ਹੈ, ਅਬੇਕਸ ਚਾਈਲਡ ਨੂੰ ਬੈਸਟ ਬਣਾਉਂਦੀ ਹੈ।
ਠੀਕ ਹੈ।
ਇਹ ਮੇਰੇ ਸੈਂਟਰ ਦੀ ਗੁੜੀਆ ਹੈ, ਇਹ ਅਬੇਕਸ ਮੇਰੇ ਤੋਂ ਸਿੱਖ ਰਹੀ ਹੈ। ਤਕਰੀਬਨ ਇਹਨੂੰ ਇਸ ਟਾਈਮ 2.5 ਸਾਲ ਹੋ ਗਏ ਮੇਰੇ ਕੋਲ ਸਿੱਖਦੀ ਨੂੰ।
ਠੀਕ ਹੈ।
ਠੀਕ ਹੈ, ਇਹਨੂੰ ਮੈਂ ਸਟੇਟ ਲੈਵਲ ਤੋਂ ਲੱਗ ਕੇ ਨੈਸ਼ਨਲ ਲੈਵਲ, ਉਸ ਤੋਂ ਬਾਅਦ ਇੰਟਰਨੈਸ਼ਨਲ ਲੈਵਲ ਤੱਕ ਵੀ ਬਿਠਾਇਆ ਹੋਇਆ।
ਠੀਕ ਹੈ। ਜੀ, ਠੀਕ ਹੈ।
ਠੀਕ ਹੈ, ਹਰ ਇੱਕ ਲੈਵਲ ਦੇ ਵਿੱਚ ਬੱਚਾ ਜਿਹੜਾ ਹੈ ਉਹ ਪਰਫਾਰਮ ਕਰਦਾ ਹੈ। 200 ਸਮਸ ਦੀ ਇਸ ਤਰ੍ਹਾਂ ਦੀ ਅਲੱਗ-ਅਲੱਗ ਤਰ੍ਹਾਂ ਦੀਆਂ ਸ਼ੀਟਾਂ ਮਿਲਦੀਆਂ ਹਨ ਜਿਨ੍ਹਾਂ ਨੂੰ ਬੱਚਿਆਂ ਨੇ ਪ੍ਰੈਕਟਿਸ ਕਰਨਾ ਹੁੰਦਾ ਹੈ। ਤੁਸੀਂ ਸੋਚੋ, ਇਹ ਇੰਨੇ ਬੜੇ ਸਮ ਨੇ, ਇਹਨੂੰ ਕਿੰਨੀ ਦੇਰ ਦੇ ਵਿੱਚ ਤੁਸੀਂ ਜਸਟ ਰੀਡ ਕਰ ਲਓਗੇ? ਸੋਲਵ ਨਹੀਂ ਮੈਂ ਕਹਿ ਰਹੀ, ਤੁਸੀਂ ਇਹ ਸਰ ਦੱਸੋ ਕਿੰਨਾ ਰੀਡ ਕਰ ਲਓਗੇ?
ਸ਼ੀਟ ਹੈ, ਇਹ ਬਿਗਨਰ ਲਈ ਕੋਈ ਜ਼ਿਆਦਾ ਨਹੀਂ ਹੈਗੀ?
ਇਹ ਸਰ ਬਿਗਨਰ ਦੀ ਨਹੀਂ ਹੈ, ਇਹ ਹਾਇਰ ਏਜ ਦੀ ਹੈ। ਬਿਗਨਰ ਵਾਸਤੇ ਵੀ 200 ਸਮਸ ਦੀ ਸ਼ੀਟ ਹੀ ਆਂਦੀ ਹੈ।
ਬਿਗਨਰ ਦੀ ਸ਼ੀਟ ਜਿਹੜੀ ਹੈਗੀ ਹੈ, ਇਹ ਬੱਚੇ ਨੂੰ ਜਸਟ ਮਤਲਬ ਕੀ ਹੈ?
ਹਾਂਜੀ। ਉਹ ਇਹ 8 ਮਿੰਟਸ ਚ ਪੂਰੀ ਕੰਪਲੀਟ ਕਰ ਲੈਂਦਾ ਹੈ।
ਇਹਦਾ ਦਬਾਓ, ਡੈਮੋ ਦਬਾਓ ਵੀ ਇਹ ਬੱਚੇ ਜਿਹੜੇ ਨੇ, ਬਿਗਨਰ ਜਿਹੜੇ ਨੇ, ਕਿਵੇਂ ਸ਼ੁਰੂ ਕਰਨ, ਉਹ ਕਰੋ ਛੋਟੇ ਬੱਚਿਆਂ ਤੋਂ ਸ਼ੁਰੂ।
ਹਾਂਜੀ ਸਰ, ਅਬੈਕਸ ਇੱਕ ਸੌਫਟਵੇਅਰ ਵੀ ਪੇਰੈਂਟਸ ਨੂੰ ਪ੍ਰੋਵਾਈਡ ਕਰਦਾ ਹੈ। ਉਹਦੇ ਵਿੱਚ ਪੇਰੈਂਟਸ ਹੋਮ ਪ੍ਰੈਕਟਿਸਿਸ ਬਹੁਤ ਜ਼ਿਆਦਾ ਈਜ਼ੀ ਹੋ ਜਾਂਦੀਆਂ।
ਅਬੈਕਸ ਹੈ ਫਿਰ ਇਹਦੇ ਤੇ ਹੋਏਗਾ, ਮੋਬਾਈਲ ਤੇ ਹੋਏਗਾ?
ਨਹੀਂ ਨਹੀਂ ਸਰ, ਇਹ ਆਫਲਾਈਨ, ਆਨਲਾਈਨ, ਉਹ ਸਿਰਫ ਪੇਰੈਂਟਸ ਦੇ ਲਈ ਹੁੰਦਾ।
ਆਫਲਾਈਨ ਕਿੱਦਾਂ ਹੋਏਗਾ?
ਆਫਲਾਈਨ ਅਸੀਂ ਅਬੈਕਸ ਟੂਲ ਹੁੰਦਾ, ਅਬੈਕਸ ਟੂਲ ਕੱਢਿਓ। ਟੂਲ अबेकस टूल होता है, टूल पे बच्चे कैलकुलेट करते हैं ਔਰ ਬਾਅਦ ਵਿੱਚ ਇਹੀ ਜਿਹੜੀ ਚੀਜ਼ਾਂ ਨੇ ਉਹ ਮਾਈਂਡ ਦੇ ਉੱਤੇ ਆ ਜਾਂਦੀਆਂ ਨੇ। ਤੇ ਬੱਚੇ ਫਿਰ ਉਹੀ ਚੀਜ਼ ਨੂੰ ਅਬੇਕਸ ਜਿਹੜਾ ਟੂਲ ਹੁੰਦਾ ਉਹਨੂੰ ਮਾਈਂਡ 'ਚ ਕਰਕੇ, ਕਿਉਂਕਿ ਹਰ ਜਗ੍ਹਾ ਟੂਲ ਨਹੀਂ ਨਾ ਹੋ ਸਕਦਾ। ਜਿਵੇਂ ਹੁਣ ਅੱਜ ਹੀ ਲਗਾ ਲਓ, ਅਸੀਂ ਅੱਜ ਟੂਲ ਲੈ ਕੇ ਆਣਾ ਹੀ ਭੁੱਲ ਗਏ, ਤੇ ਜੇ ਹੁਣ ਟੂਲ ਨਹੀਂ ਹੈਗਾ ਤੇ ਇਹਦਾ ਮਤਲਬ ਇਹ ਤਾਂ ਨਹੀਂ ਬੱਚਾ ਕੈਲਕੂਲੇਟ ਨਹੀਂ ਕਰੇਗਾ। ਤਾਂ ਬੱਚਾ ਕੈਲਕੂਲੇਟ ਤਾਂ ਕਰੇਗਾ ਹੀ, ਠੀਕ ਹੈ। ਉਹ Calculation ਟੂਲ ਤੋਂ ਦਿਮਾਗ ਤੱਕ ਦਾ ਰਸਤਾ ਜਿਹੜਾ ਹੈ ਉਹ ਅਬੈਕਸ ਹੈ।
ਠੀਕ ਹੈ।
ਹਾਂਜੀ, ਮੈਂ ਤੁਹਾਨੂੰ ਦੱਸਦੀ ਹਾਂ ਕੁਝ ਐਗਜ਼ਾਮਪਲਸ।
ਨਹੀਂ, ਜਦੋਂ ਐਗਜ਼ਾਮ ਤੇ ਬੱਚੇ ਇਹ ਅਬੈਕਸ ਕਰਨਗੇ, ਤਾਂ ਉਹ ਟੂਲ ਉਹਨਾਂ ਕੋਲ ਹੋਏਗਾ?
ਹਾਂਜੀ, ਸਰ, ਇਹ ਜਿਹੜਾ ਹੁੰਦਾ ਇਹ ਅਕੋਰਡਿੰਗ ਟੂ ਲੈਵਲ ਹੁੰਦਾ, ਜਿਵੇਂ ਜਿਹੜੀ ਲੈਵਲ 'ਚ ਮੇਰੀ ਗੁੜੀਆ ਪਹੁੰਚ ਚੁੱਕੀ ਹੈ।
Calculator ਵਾਂਗ ਹੈ ਜਾਂ ਮੋਬਾਈਲ ਵਾਂਗ ਹੈ?
ਮੈਂ ਪਹਿਲਾਂ ਤੁਹਾਨੂੰ ਸਮਝਾਉਂਦੀ ਹਾਂ ਇਹਦੇ ਵਿੱਚ ਕੀ ਹੁੰਦਾ ਸਰ। ਇਹ ਜਿਹੜੇ ਟੂਲ ਵਾਲਾ ਸਿਸਟਮ ਹੈ ਉਹ ਇਹਦੇ ਵਿੱਚ 8 ਲੈਵਲਸ ਹੁੰਦੇ।
ਦੇਖੋ,
ਜਿਹੜੀ ਪੜ੍ਹਾਈ ਹੈ, ਜਿਵੇਂ ਆਪਾਂ ਪਹਿਲਾਂ ਨਰਸਰੀ ਕਰਦੇ ਹਾਂ, ਫਿਰ LKG।
ਬੇਟੇ, ਮੇਰੀ ਗੱਲ ਸੁਣੋ।
ਹਾਂਜੀ।
ਸਾਡੇ ਕੋਲ, ਮੇਰੇ ਕੋਲ, ਮੈਂ ਅਧਿਆਪਕ ਰਿਹਾ ਸਾਰੀ ਜ਼ਿੰਦਗੀ।
ਬਿਲਕੁਲ।
ਹੁਣ ਇਸ ਟਾਈਮ ਬੱਚੇ, ਮਾਂ-ਬਾਪ ਸਾਡੇ ਕੋਲ ਆਉਂਦੇ ਨੇ ਵੀ ਪ੍ਰੋਫੈਸਰ ਸਾਹਿਬ, ਮਿਹਰਬਾਨੀ ਕਰਕੇ ਮੋਬਾਈਲਾਂ ਤੋਂ ਸਾਡੇ ਬੱਚਿਆਂ ਦਾ ਖਹਿੜਾ ਛੁਡਾਓ।
ਹਾਂਜੀ, ਮੋਬਾਈਲ ਬੱਚੇ ਨੇ ਤਾਂ ਲੈਣਾ ਹੀ ਨਹੀਂ।
ਨਹੀਂ, ਨਹੀਂ, ਮੋਬਾਈਲਾਂ ਤੋਂ ਸਾਡੇ ਬੱਚਿਆਂ ਦਾ ਖਹਿੜਾ ਛੁਡਾਓ। ਮਤਲਬ ਉਹ ਇੰਨਾ ਫੈਡ ਅਪ ਨੇ, ਮਤਲਬ ਇੱਕ ਖਹਿੜਾ ਛੁਡਾਉਣ ਦੀ ਬਜਾਏ ਅਬੈਕਸ ਦੂਜਾ ਖਹਿੜਾ, ਮਤਲਬ ਉਹਨਾਂ ਦੇ ਗੱਲ ਕਰ, ਮਤਲਬ it should not be very complicated. ਅਗਰ ਇਹ ਕੰਪਲਿਕੇਟਿਡ ਹੈ ਤਾਂ ਬੱਚੇ ਭੱਜਣਗੇ।
ਬਿਲਕੁਲ ਸਰ, ਬਿਲਕੁਲ ਸਰ। ਇਹਦੇ ਵਿੱਚ ਜਿਹੜਾ ਮੋਬਾਈਲ ਯੂਜ਼ ਵੀ ਕਰਨਾ, ਉਹ ਬੱਚਿਆਂ ਨੇ ਨਹੀਂ ਮੋਬਾਈਲ ਯੂਜ਼ ਕਰਨਾ।
ਠੀਕ ਹੈ।
ਉਹ ਜਿਹੜਾ ਮੋਬਾਈਲ ਯੂਜ਼ ਕਰਨਾ, ਉਹ ਪੇਰੈਂਟਸ ਨੇ ਯੂਜ਼ ਕਰਨਾ ਆਪਣੇ ਲਈ। ਇਸ ਤਰ੍ਹਾਂ ਦਾ ਟੂਲ ਹੁੰਦਾ ਸਰ, ਲੱਕੜ ਦਾ।
ਠੀਕ ਹੈ।
ਲੱਕੜ ਦਾ ਇੱਕ ਫਰੇਮ ਹੁੰਦਾ, ਠੀਕ ਹੈ, ਜਿਹਦੇ ਵਿੱਚ ਦੇਖਣ ਦੇ ਵਿੱਚ ਤੁਹਾਨੂੰ ਸਿਰਫ ਕੁਝ ਬੀਡਸ ਤੇ ਅਪਰ ਬੀਡਸ ਦਿਖ ਰਹੇ ਨੇ।
ਇਹ ਦਿੰਦੇ ਹੋ, ਇਹ ਪੇਡ ਦਿੰਦੇ ਹੋ?
ਸਰ, ਇਹ ਇੱਕ ਕਿੱਟ ਆਂਦੀ ਹੈ ਪੂਰੀ, ਜਿਹਦੇ ਵਿੱਚ ਸਾਰੀਆਂ ਕਿਤਾਬਾਂ।
ਕਿੰਨੇ ਦੀ ਹੈ ਕਿੱਟ ਉਹ?
3 ਸਾਲ, ਕਮ ਸੇ ਕਮ 3 ਸਾਲ ਦਾ ਇਹਦਾ ਕੰਪਲੀਟ ਹੁੰਦੀ ਹੈ। 8 ਲੈਵਲਸ ਕੰਪਲੀਟ ਹੁੰਦੇ ਆ।
ਠੀਕ ਹੈ।
ਅੱਠਾਂ ਲੈਵਲ ਦੀ ਜਿਹੜੀ ਚਾਰਜ ਵੈਲਿਊ ਹੈ, ਉਹ 3200 ਰੁਪਏ ਹੈ।
ਓਕੇ।
3200 ਦੇ ਵਿੱਚ ਤੁਹਾਨੂੰ ਅੱਠਾਂ ਦੇ ਅੱਠਾਂ ਲੈਵਲ ਦੀ ਜਿਹੜੀ ਚਾਰਜ ਵੈਲਿਊ ਆ, ਮਿਲ ਜਾਏਗੀ।
ਠੀਕ ਹੈ।
ਠੀਕ ਹੈ ਜੀ। ਤੇ ਹੋਰ ਕੋਈ ਜਾਣਕਾਰੀ ਜਿਹੜੀ ਮੈਂ ਜਿਹੜੀ ਲੈਂਦੀ ਆ, ਮੈਂ ਸਿਰਫ ਆਪਣੀ ਪੜ੍ਹਾਉਣ ਦੀ ਫੀਸ ਚਾਰਜ
ਤੁਸੀਂ ਮੰਨ ਲਓ, ਇੱਕ ਮਿੰਟ, ਬੱਚਿਆਂ ਨੂੰ ਕਿੱਟ ਦੇਤੀ 3200 ਦੀ, ਬੱਚੀ 3200 ਪੇਰੈਂਟਸ ਲਈ ਕੋਈ ਵੱਡੀ ਗੱਲ ਨਹੀਂ।
ਹਾਂਜੀ।
ਪੇਰੈਂਟਸ ਨੇ ਕਿੱਟ ਖਰੀਦ ਲਈ, ਬੱਚਿਆਂ ਨੇ ਲੈ ਲਈ, ਹੁਣ ਉਹ ਕੀ ਕਰਨਗੇ ਉਹਦਾ ਇਸਤੇਮਾਲ?
ਉਹ ਇਹ ਇਸਤੇਮਾਲ ਕਰਨਗੇ ਸਰ, ਜਿਹੜੇ ਜਿਹੜੇ ਲੈਵਲ, ਪਹਿਲੇ ਲੈਵਲ ਦੀ ਬੁੱਕਸ ਉਹਨਾਂ ਕੋਲ ਆ ਜਾਣਗੀਆਂ। ਮੈਂ ਮਹੀਨੇ ਦੇ ਵਿੱਚ ਚਾਰ ਕਲਾਸਿਸ ਲੈਣੀਆਂ ਨੇ, ਇੱਕ ਕਲਾਸ 2 ਘੰਟੇ ਦੀ ਹੁੰਦੀ ਹੈ, ਜਿਹਦੇ ਵਿੱਚ ਸਿਰਫ ਇਹ ਨਹੀਂ ਵੀ ਸਿਰਫ ਕੱਲੀਆਂ ਕਿਤਾਬਾਂ ਕਾਲੀਆਂ ਕਰਵਾਉਣ ਵਾਲਾ ਕੋਈ ਸਿਸਟਮ ਨਹੀਂ ਹੈ, ਸਾਰਾ ਹੀ ਸਾਰਾ ਪ੍ਰੈਕਟੀਕਲ ਸਿਸਟਮ ਹੈ, ਸਾਰਾ ਟਾਈਮ ਬੇਸਡ ਸਿਸਟਮ ਹੈ। ਟਾਈਮ ਦਿੱਤਾ ਜਾਂਦਾ ਹੈ, ਉਸ ਟਾਈਮ ਦੇ ਵਿੱਚ ਵਿੱਚ ਅਸੀਂ ਹਰ ਇੱਕ ਚੀਜ਼ ਨੂੰ ਮੇਨਟੇਨ ਕਰਨਾ ਹੁੰਦਾ। ਲਿਸਨਿੰਗ ਵੀ ਹੁੰਦੀ ਹੈ, ਫਲੈਸ਼ ਵੀ ਹੁੰਦਾ ਹੈ, ਓਰਲ ਲਰਨਿੰਗ ਵੀ ਹੁੰਦੀ ਹੈ, ਰਿਟਨ ਪ੍ਰੈਕਟਿਸਿਸ ਵੀ ਹੁੰਦੀ ਹੈ, ਤਾਂ ਕਿ ਸਪੀਡ ਇਨਕਰੀਜ਼ ਹੋਵੇ ਬੱਚੇ ਦੀ।
Available, this market is available open the market?
No, no, it is not openly available in market, ਕਿਉਂਕਿ ਇਹ ਸੈਂਟਰਲਾਈਜ਼ ਸਿਸਟਮ ਹੈ ਔਰ ਇਹ ਏਦਾਂ ਦਾ ਨਹੀਂ ਹੈ ਸਰ, ਇੱਕ PhD scholar ਨੇ ਇਹ ਡਿਵੈਲਪ ਕੀਤਾ ਹੋਇਆ।
ਹੋਰ ਕਿਸੇ ਬੰਦੇ ਨੇ ਕੋਈ ਅਗਰ ਇਹਦੇ ਤੇ ਇਹਦੇ ਨਾਲ ਪੰਗਾ ਲਿਆ ਜਾਂ ਕੋਈ ਡਿਵੈਲਪ ਕੀਤਾ ਹੋਵੇ ਕੁਛ, ਕੋਈ ਐਸਾ ਹੈ?
ਸਰ, ਅਲੱਗ-ਅਲੱਗ ਅਬੈਕਸ ਸਿਖਾਉਣ ਵਾਲੀ ਕੰਪਨੀਆਂ ਤਾਂ ਬਹੁਤ ਨੇ, ਬਟ ਸਾਡੇ ਲੈਵਲ ਦੇ
ਨਹੀਂ, ਬੇਟੇ, ਮੇਰਾ ਸਵਾਲ ਕਲੀਅਰ ਕਰੋ ਤਾਂ ਕਿ ਮੈਂ ਬੱਚਿਆਂ ਨੂੰ ਅੱਗੇ ਦੱਸ ਸਕਾਂ।
ਹਾਂਜੀ, ਦੱਸੋ।
ਮੇਰਾ ਸਵਾਲ ਇਹ ਹੈ ਵੀ ਮੈਂਨੇ ਕਿੱਟ ਖਰੀਦ ਲਈ।
ਠੀਕ ਹੈ ਸਰ।
ਮੈਂਨੇ ਕਿੱਟ ਖਰੀਦ ਕੇ ਉਹ ਇਸਤੇਮਾਲ ਕਰ ਲਈ।
ਠੀਕ ਹੈ।
ਓਕੇ, ਮੈਂ ਨਾ ਤਾਂ ਅੱਗੇ ਕਿਸੇ ਨੂੰ ਕਿੱਟ ਦੇ ਸਕਦਾ ਫਰੈਂਚਾਈਜ਼ ਤੋਂ ਬਗੈਰ, ਨਾ ਮੇਰੇ ਕੋਲ ਉਹ ਕਿੱਟ ਹੈਗੀ ਹੈ। ਮੈਂਨੇ ਉਹ ਕੰਮ ਸਿੱਖ ਲਿਆ। ਕੀ ਮੈਂ ਉਹ ਓਰਲ ਕੰਮ ਬੱਚਿਆਂ ਨੂੰ ਅੱਗੇ ਦੱਸ ਸਕਦਾ?
ਤੁਸੀਂ ਓਰਲ ਦੱਸ ਸਕਦੇ, ਈਵਨ ਸਾਨੂੰ ਅਲਾਊਡ ਹੈ। ਮੰਨ ਲਓ ਤੁਸੀਂ ਐਜ਼ ਅ ਪੈਰੈਂਟ ਆਪਣਾ ਬੱਚਾ ਲੈ ਕੇ ਮੇਰੇ ਕੋਲ ਆਏ, ਠੀਕ ਹੈ, ਤੁਸੀਂ, ਮੈਂ ਇੱਕ ਮੈਥਡ ਦੇ ਨਾਲ ਕਰਾਤਾ, ਉਹ ਮੈਥਡ ਮੈਨੂੰ ਆਂਦਾ, ਤੁਸੀਂ ਇਹ ਪੁੱਛੋ ਕਿ ਮੈਡਮ ਯਾਰ, ਮੈਂ ਘਰੇ ਹੋਮਵਰਕ ਕਰਾਉਣਾ ਪਰ ਮੈਨੂੰ ਕੁਝ ਸਮਝ ਤਾਂ ਆਉਂਦੀ ਨਹੀਂ ਪਈ, ਮੈਂ ਕਿੱਦਾਂ ਕਰਾਵਾਂ?
ਠੀਕ ਹੈ।
ਅਸੀਂ ਖੁਦ ਤੁਹਾਨੂੰ ਦੱਸਾਂਗੇ।
ਨਹੀਂ, ਉਹ ਜਿਹੜਾ ਮੈਥਡ ਹੈ, ਉਹ ਮੈਥਡ ਓਰਲ ਹੋਏਗਾ ਜਾਂ ਥਰੂ ਡਿਵਾਈਸ ਹੋਏਗਾ?
ਹਾਂਜੀ, ਸਟਾਰਟਿੰਗ ਵਿਦ ਡਿਵਾਈਸ, ਕਿਉਂਕਿ ਸ਼ੁਰੂ ਤਾਂ ਡਿਵਾਈਸ ਤੋਂ ਹੀ ਕਰਨਾ ਪਏਗਾ। ਮੈਂ ਤੁਹਾਨੂੰ ਕਿਹਾ ਨਾ, ਇਹ ਅਬੈਕਸ ਟੂਲ ਤੋਂ ਦਿਮਾਗ ਦਾ ਸਫਰ।
ਠੀਕ ਹੈ।
ਹੁਣ ਇਸ ਟਾਈਮ ਇਹਦੇ ਕੋਲ ਕੋਈ ਟੂਲ ਨਹੀਂ ਹੈ।
ਠੀਕ ਹੈ।
ਇਹ ਮੈਂ ਤੁਹਾਨੂੰ ਕੁਝ ਕੁਐਸਚਨਸ ਇਹਨੂੰ ਪੁੱਛੂੰਗੀ।
ਠੀਕ ਹੈ, ਠੀਕ ਹੈ।
ਇਹ ਤੁਹਾਨੂੰ ਆਪਣੇ ਆਪ ਹੀ। ਆਡੀਓ ਜਨਰੇਟਡ ਮੈਂ ਇੱਕ ਲਗਾ ਰਹੀ ਹਾਂ, 1 digit 10 rows.
Ready. 4 plus 1 minus 3 plus 7, 4 minus 3 plus 1, 3 minus 6 plus 1, that is
9.
ਬਿਲਕੁਲ ਠੀਕ ਹੈ, ਹੋਰ ਕਰੋ।
ਨੈਕਸਟ ਕੁਐਸਚਨ, ਮੈਂ ਥੋੜੇ ਜਿਹੇ ਜਿਹੜੇ ਨੰਬਰ ਆਫ ਡਿਜਿਟ ਹੈ ਥੋੜੇ ਹੋਰ ਵਧਾ ਰਹੀ ਹਾਂ।
Ready. 3 plus 7 minus 3 plus 6, 7 minus 5 plus 4, 2 minus 7 plus 3, 8 minus 5 plus 3, 6 minus 9, that is
20.
She is very confident. 20. Sometimes ਬੱਚੇ ਕੀ ਹੈ, ਥੋੜਾ ਬਹੁਤ ਘਬਰਾ ਜਾਂਦੇ ਹੈ, ਉਹਦੇ ਕਰਕੇ ਉੱਪਰ ਨੀਚੇ ਹੋ ਜਾਂਦਾ ਹੈ। ਵੈਸੇ ਇਹ ਗੁੜੀਆ ਸਿੰਗਲ ਡਿਜਿਟ 30 ਰੋਜ਼ ਤੱਕ ਸੋਲਵ ਕਰ ਲੈਂਦੀ ਹੈ।
ਇਹ ਜਿਹੜੀਆਂ ਇਹ ਹੈਂਡ ਯੂਜ਼ ਕਰ ਰਹੀ ਹੈ, ਇਹ ਕੀ?
ਹਾਂਜੀ, ਇਹ ਉਹੀ ਟੂਲ ਦਾ ਜਿਹੜਾ ਪ੍ਰੋਸੈਸ ਹੈ ਮਾਈਂਡ 'ਚ ਹੈ। ਇਹ ਟੂਲ ਇਮੇਜਿਨ ਇਹਦੇ ਮਾਈਂਡ 'ਚ ਹੋ ਰਿਹਾ ਹੈ। ਜੋ ਚੀਜ਼ ਦਾ ਪ੍ਰੈਕਟਿਸ ਮੈਂ ਸ਼ੁਰੂਆਤ ਦੇ ਵਿੱਚ, ਜਦੋਂ ਇੱਕ ਬੱਚਾ ਸਿਰਫ ਮੇਰੇ ਕੋਲ ਆਏਗਾ ਐਡਮਿਸ਼ਨ ਲਈ, ਜਦੋਂ ਉਹਨੇ ਉਹ ਚੀਜ਼ਾਂ ਬਾਈ ਹੈਂਡ ਕੀਤੀਆਂ ਸੀ, ਟੂਲ ਦੇ ਉੱਪਰ ਚਲਾਈਆਂ ਸੀ, ਇਹਦੇ ਵਿੱਚ ਲੈਫਟ ਹੈਂਡ ਬ੍ਰੇਨ ਔਰ ਰਾਈਟ ਹੈਂਡ ਬ੍ਰੇਨ ਦੋਨੋਂ ਕੰਮ ਕਰਦੇ ਹੈ।
But it's very difficult for the children.
No, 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 she difficult for us, not for the children.
Okay.
Difficult for us. ਇਸੇ ਲਈ ਅਸੀਂ ਪੰਜ ਤੋਂ
ਕਿਉਂਕਿ ਤੁਸੀਂ ਹੁਣ ਜਿਹੜਾ ਹੈ ਕੈਲਕੂਲੇਸ਼ਨਾਂ ਦੀ ਜਿਹੜੀ ਲਿਸਟ ਹੈ, that was prolonged list of the calculation, ਤਾਂ ਬੱਚਾ ਮਤਲਬ ਜਿਹੜਾ ਹੈਗਾ
ਕਰਦੇ ਸਰ, ਬੜੇ ਆਰਾਮ ਨਾਲ ਕਰਦਾ ਹੈ। ਅਗਰ ਆ ਜਿਹੜੀ ਆ ਸ਼ੀਟ ਦੀ ਗੱਲ ਕਰਾਂ, ਤੁਸੀਂ ਇੱਕ ਸ਼ੀਟ ਦਾ ਡੈਮੋ ਦੇਖੋ ਤੇ ਇਹਦੀ ਸਪੀਡ ਦੀ ਦੇਖੋ। She is in 5th class now. ਇਹਨੇ ਮਤਲਬ ਜਦੋਂ ਮੇਰੇ ਖਿਆਲ ਚ ਅੱਜ ਤੋਂ 2.5 ਸਾਲ ਪਹਿਲਾਂ ਸਟਾਰਟ ਕਰਿਆ।
ਨਹੀਂ, ਹੁਣ ਤੁਸੀਂ ਮਲੇਰਕੋਟਲੇ ਕਲਾਸਾਂ ਲੈ ਰਹੇ ਹੋ?
ਹਾਂਜੀ।
ਉਹ 'ਚ ਕਿੰਨੇ ਬੱਚੇ ਹੈ?
ਮੇਰੇ ਕੋਲ ਇਸ ਟਾਈਮ ਸਰ 3 ਕਿਡਸ ਹੀ ਹੈ।
ਅੱਛਾ।
ਠੀਕ ਹੈ, ਉਹ ਇੱਕ ਸੈਕੰਡ ਕਲਾਸ, ਦੋ ਸੈਕੰਡ ਕਲਾਸ ਦੇ ਹੈ, ਦੋ ਫਿਫਥ ਕਲਾਸ ਦੇ, 4 ਕਿਡਸ ਹੈ ਟੋਟਲ। ਠੀਕ ਹੈ, ਇੱਕ ਕਿਡ ਤਾਂ ਉਹੀ ਹੈ ਜਿਹੜਾ ਮੇਰੇ ਕੋਲ ਲੁਧਿਆਣੇ ਆ ਰਿਹਾ ਸੀ, ਉਹ ਹੁਣ ਮੈਂ ਉਹਨੂੰ ਮਲੇਰਕੋਟਲੇ ਹੀ ਦੇ ਦਿੰਦੀ।
ਤੇ ਕਿਸੇ ਸਕੂਲ ਨਾਲ ਅਟੈਚਡ ਹੋ ਤੁਸੀਂ?
ਨਹੀਂ, ਹਜੇ ਤੱਕ ਮੈਂ ਕਿਸੇ ਸਕੂਲ ਨਾਲ ਟਾਈ ਅਪ ਨਹੀਂ ਕੀਤਾ, ਮੈਂ ਆਪਣਾ ਆਪ ਹੀ ਸੈਂਟਰ ਚਲਾ ਰਹੀ ਹਾਂ।
ਕੀ ਸਕੂਲਾਂ ਦੇ ਵਿੱਚ ਮਤਲਬ ਇਦਾਂ ਦੇ ਟੀਚਰ ਹੈਗੇ ਜਿਹੜੇ ਅਬੈਕਸ ਕਰਵਾ ਸਕਣ?
ਸਰ, ਅਬੈਕਸ ਕਰਾਣਾ ਨਾ ਕਰਾਣਾ ਗੱਲ ਅਲੱਗ ਹੈ, ਅਬੈਕਸ ਸਭ ਦੇ ਲਈ ਇੱਕ ਚੀਜ਼ ਨਹੀਂ ਹੈ।
Is it available in the schools without you?
Without me it is available, but not with UCMAS.
ਅੱਛਾ।
ਫਰੈਂਚਾਈਜ਼ ਦੀ ਪਹਿਚਾਨ ਹੈ, ਜਿਵੇਂ ਹੁਣ ਆਪਾਂ ਕੋਈ ਵੀ ਸ਼ਰਟ ਪਾਈ ਹੋਈ ਹੈ, ਸ਼ਰਟ ਤਾਂ ਕੋਈ ਵੀ ਹੋ ਸਕਦੀ ਹੈ, ਬਟ ਇੱਕ ਬ੍ਰਾਂਡ, ਇੱਕ ਨਾਨ ਬ੍ਰਾਂਡ, ਉਹ 'ਚ ਚੀਜ਼ 'ਚ ਫਰਕ ਰਹੇਗਾ ਹੀ ਰਹੇਗਾ। ਇਹ 'ਚ ਕੀ ਫਰਕ ਹੈ? ਇਹ 'ਚ ਫਰਕ ਹੈ ਤਰੀਕਿਆਂ ਦਾ, ਮੈਥਡਸ ਦਾ, ਜਿਹਦੇ ਨਾਲ ਬੱਚੇ ਦੀ ਸਪੀਡ ਹੈ ਜਿਹੜੀ ਇੰਨੀ ਅੱਛੀ ਜਨਰੇਟ ਹੁੰਦੀ ਹੈ। ਸੈਕਿੰਡ, ਇਹਦੇ ਵਿੱਚ ਕੀ ਫਰਕ ਹੈ ਸਰ? ਇਹ ਫੈਸਿਲਿਟੀਜ਼ ਜਿਹੜੀਆਂ ਦਿੰਦੇ ਆ ਪੇਰੈਂਟਸ ਨੂੰ। 3200 ਲਗਾਉਣਾ, ਕਿੰਨੀ ਦੇਰ ਲਗਾਉਣਾ? ਹਰ ਮਹੀਨੇ ਨਹੀਂ ਲਾਣਾ, ਪੂਰਾ 3 ਸਾਲ 'ਚ ਸਿਰਫ ਇੱਕ ਵਾਰ ਲਗਾਉਣਾ, ਠੀਕ ਹੈ? ਈਜ਼ੀ। ਉਹ ਤੋਂ ਬਾਅਦ ਤੁਹਾਨੂੰ ਸਟੇਟ ਲੈਵਲ ਦੇ ਵਿੱਚ ਬੈਠਣ ਦਾ ਮੌਕਾ ਮਿਲ ਜਾਂਦਾ।
ਨਹੀਂ, ਹੁਣ ਜਿਵੇਂ ਤੁਸੀਂ ਉਰੇ ਲੁਧਿਆਣੇ ਤੋਂ ਉਰੇ ਆਉਂਦੇ ਹੋ, ਉਹ ਬੱਚੇ ਬੁਲਾਉਣੇ ਇੱਕ ਜਗ੍ਹਾ?
ਹਾਂਜੀ। ਸਰ, ਹੁਣ ਮਲੇਰਕੋਟਲੇ ਦੇ ਬੱਚੇ ਆ।
ਨਹੀਂ, ਕਿੱਥੇ ਬੁਲਾਉਣੇ ਹੋ?
ਹਾਂਜੀ, ਉਹ ਨਿਊ ਪਿਓਰ ਵਾਈਟ ਏਜੰਸੀ ਹੈ।
ਹੈਂ?
New Pure White Agency, College Road.
ਹਾਂ।
ਉਹਨਾਂ ਦੇ ਨਾਲ ਹੀ ਆਪਾਂ ਇੰਸਟੀਚਿਊਟ ਹੈ ਜਿਹੜਾ, ਉਹ ਬਿਲਡਿੰਗ ਲਈ ਹੋਈ ਹੈ ਰੈਂਟ।
ਅੱਛਾ।
ਹਾਂਜੀ, ਗਵਰਨਮੈਂਟ ਕਾਲਜ ਜਿਹੜਾ ਮਲੇਰਕੋਟਲਾ ਹੈ।
ਨਹੀਂ, ਹੁਣ ਜਿਵੇਂ ਅਸੀਂ ਦੋ ਬੰਦੇ ਬੈਠੇ ਹਾਂ।
ਹਾਂਜੀ।
ਉਹ ਰਿਸਰਚ ਸਕਾਲਰ ਹੈ ਪਟਿਆਲਾ ਦੇ।
ਠੀਕ ਹੈ ਸਰ।
ਤੇ ਮੰਨ ਲਓ ਅਸੀਂ ਤੁਹਾਡੇ ਸਟੂਡੈਂਟ ਬਣ ਗਏ।
ਹਾਂਜੀ।
ਅਸੀਂ ਕਿੰਨੀ ਦੇਰ ਚ ਅਬੈਕਸ ਸਿੱਖ ਜਾਂਗੇ?
3 ਸਾਲ, ਅਗਰ ਬਹੁਤ ਅੱਛੀ ਤਰ੍ਹਾਂ ਪ੍ਰੈਕਟਿਸ ਕਰੋਗੇ, ਅਗਰ ਤੁਸੀਂ ਵਿੱਚੋਂ ਦੀ ਗੈਪ ਪਾਇਆ।
3 ਸਾਲ ਤਾਂ ਮੈਡਮ ਬਹੁਤ, ਸਿਰਫ ਘਟਾ ਲਓ ਪਲੀਜ਼।
ਸਰ, ਅਗਰ ਐਕਸਲ ਇਹਦੇ ਵਿੱਚ ਸਰ ਪੂਰਾ ਬੋਡਮਾਸ ਕਵਰ ਹੈ।
1.5 ਸਾਲ ਕਰ ਲਓ। ਕੋਈ 2-3 ਕੁ ਮਹੀਨਿਆਂ ਦਾ ਕੋਈ ਕੋਰਸ ਹੈਗਾ?
ਨਹੀਂ ਹੋ ਸਕਦਾ ਸਰ।
ਮੈਮ, ਏਜ ਲਿਮਟ ਵੀ ਹੈ ਨਾ ਇਹਦੇ ਵਿੱਚ?
Age limit 5 to 30।
ਅਸੀਂ ਨਹੀਂ ਕਰ ਸਕਦੇ?
ਨਹੀਂ ਕਰ ਸਕਦੇ। You are not at all valid.
ਤੁਸੀਂ ਤਿੰਨ ਸਟੂਡੈਂਟ ਤਾਂ ਉਹੀ ਮਿਸ ਕਰਤੇ।
ਨਹੀਂ ਸਰ, ਅਸੀਂ ਅੱਗੇ ਤੁਹਾਡੇ ਸਟੂਡੈਂਟ ਲਗਾਵਾਂਗੇ।
ਤੁਸੀਂ ਉਹਨਾਂ ਨੂੰ ਅੱਗੇ ਅੱਗੇ ਫਰੈਂਚਾਈਜ਼।
ਤੁਹਾਡੇ ਤਾਂ ਵੈਸੇ ਹੀ ਲੱਖਾਂ ਸਟੂਡੈਂਟ ਹੈ ਸਰ, ਅਸੀਂ ਕੁਝ ਮਿਸ ਨਹੀਂ ਕੀਤਾ।
ਨਹੀਂ ਨਹੀਂ, ਉਹ ਨਹੀਂ ਨਹੀਂ, ਪਤਾ ਕੀ ਹੈ, ਉਹਨਾਂ ਨੂੰ ਕਹੋ ਵੀ ਸਾਡੀ ਜੀ ਏਜ ਲਿਮਿਟ ਵਧਾਓ।
ਸਰ, ਉਹਦਾ ਰੀਜ਼ਨ ਹੈ ਬਹੁਤ ਵੱਡਾ ਕਿ ਜਿਹੜਾ ਮਾਈਂਡ ਐਕਟੀਵੇਸ਼ਨ ਹੈ, activation power is 14 to 15 last.
ਉਹ
ਉਸ ਤੋਂ ਬਾਅਦ ਆਪਣੇ ਕੋਰਸਿਸ ਦੇ, ਆਪਣੇ ਕਰੀਅਰ ਮੇਕਿੰਗ ਦੇ ਬਹੁਤ ਕੁਝ ਐਡ ਆਨ ਹੋ ਜਾਂਦਾ ਹੈ।
ਚਲੋ ਮੈਨੂੰ ਥੋੜਾ ਜਿਹਾ, ਇੱਕ ਤਾਂ ਦੇਖੋ ਮੈਂ ਜੋ ਮਹਿਸੂਸ ਕੀਤਾ, ਇੱਕ ਤਾਂ ਕੋਰਸ ਲੰਬਾ ਹੈ।
ਹਾਂਜੀ।
ਨੰਬਰ 1।
ਹਾਂਜੀ।
ਨੰਬਰ 2, ਜਿਹੜੇ ਹੈਗੇ ਬੱਚੇ ਜਿਹੜੇ ਨੇ ਉਹ ਸਕੂਲਾਂ ਦੀ ਪੜ੍ਹਾਈ ਤੋਂ ਹੀ ਅਜੇ ਇੰਨਾ ਕੁਝ ਬਰਡਨ ਉਹਨਾਂ ਪਰ ਚੱਲ ਰਿਹਾ ਹੈ ਕਿ ਉਹਨਾਂ ਨੂੰ ਮਤਲਬ ਇੱਕ ਦਿਨ ਵੀ।
ਹਾਂਜੀ ਸਰ। ਇਹ ਤੁਸੀਂ ਬਹੁਤ ਹੀ ਜ਼ਿਆਦਾ ਅੱਛਾ ਕੁਐਸਚਨ ਪੁੱਟ ਕੀਤਾ ਕਿ ਸਕੂਲ ਬਰਡਨ ਹੀ ਬਹੁਤ ਜ਼ਿਆਦਾ ਹੈ, ਇਹ ਕਿੱਥੇ ਕਰਨਗੇ ਜਾਂ ਕਿਵੇਂ ਕਰਨਗੇ।
ਹਾਂ।
ਹੁਣ ਇਹਦਾ ਆਨਸਰ ਮੈਂ ਤੁਹਾਨੂੰ ਦਿੰਦੀ ਆ, ਇਹ ਸਕੂਲ ਦੇ ਪੜ੍ਹਾਈ ਦੇ ਨਾਲ ਬਰਡਨ ਬਣਦੇ ਹੀ ਨਹੀਂ ਇਹ ਕੋਰਸ। ਉਹਦਾ ਰੀਜ਼ਨ ਕੀ ਹੈ? ਪਹਿਲੀ ਗੱਲ ਤਾਂ ਮਹੀਨੇ ਚ ਸਿਰਫ
ਨਹੀਂ, ਉਹ ਤਾਂ ਮੈਂ ਜਾਣਦਾ, ਇਹ ਕੋਰਸ ਜਿਹੜਾ ਹੈਗਾ ਸਕੂਲ ਦੀ ਪੜ੍ਹਾਈ ਸ਼ਾਰਪ ਕਰਨ ਲਈ ਵੀ ਮਦਦ ਕਰੇਗਾ, ਬੱਚੇ ਦਾ ਬ੍ਰੇਨ ਵੀ ਉਹ ਕਰੇਗਾ, ਬੱਚੇ ਨੂੰ ਕੌਨਫੀਡੈਂਟ ਵੀ ਕਰੇਗਾ।
ਨਹੀਂ ਨਹੀਂ ਸਰ, ਪੂਰਾ ਰੀਜ਼ਨ। ਹਾਂ। ਹਾਂਜੀ।
ਇਸ ਤੋਂ ਇਲਾਵਾ ਬੱਚੇ ਨੂੰ Calculation ਦੇ ਵਿੱਚ ਮਾਹਰ, ਬੱਚੇ ਦਾ ਮੈਥ ਬਹੁਤ ਅੱਛਾ ਹੋ ਜਾਏਗਾ, ਦਿਸ ਵੇ that. ਪਰ ਗੱਲ ਤਾਂ ਇਹ ਹੈ ਵੀ
ਨਹੀਂ ਨਹੀਂ sir, this is not only way.
ਦੇਖੋ, ਮੇਰੇ ਹਿਸਾਬ ਨਾਲ ਮੇਰੇ ਕਿਉਂਕਿ
ਸਿਰਫ ਚਾਰ ਹੀ ਕਲਾਸਾਂ ਲੱਗਣੀਆਂ ਹੈ, ਬੱਚੇ ਨੇ ਡੇਲੀ ਨਹੀਂ ਆਣਾ।
ਮੇਰਾ ਪਰਸਨਲ ਇਹ ਹੈਗਾ ਵੀ ਕੁਝ ਸਕੂਲ ਜਿਹੜੇ ਨੇ ਉਹ ਤੁਹਾਨੂੰ ਨਹੀਂ ਅਲਾਉ ਕਰਨਗੇ।
ਹੂੰ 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 ਠੀਕ ਹੈ ਜੀ।
ਨਹੀਂ ਕਰਨਗੇ।
ਠੀਕ ਹੈ ਜੀ।
ਉਹ ਕਿਉਂਕਿ ਉਹਨਾਂ ਨੂੰ ਸਿਰਫ ਚਾਹੀਦਾ ਹੈ ਵੀ ਸਾਡੇ ਬੱਚਿਆਂ ਦੇ 98%, 99%, 97%, 96% ਨੰਬਰ ਆਉਣ।
ਠੀਕ ਹੈ।
They are only concerned with the number.
Numbers.
They are not concerned with the personal development of the child as a whole. ਉਹ ਉਹਨਾਂ ਨੂੰ ਕਿਤਾਬੀ ਕੀੜੇ ਬਣਾ ਰਹੇ ਨੇ, ਬਾਕੀ ਕੁਝ ਵੀ ਨਹੀਂ।
ਕੁਝ ਨਹੀਂ।
ਬਾਕੀ
ਬਟ ਸਰ, ਪੇਰੈਂਟਸ ਕੀ ਚਾਹੁੰਦੇ ਨੇ?
ਦੇਖੋ, ਪੇਰੈਂਟਸ ਦਾ ਵਧੀਆ ਪਤਾ ਕੀ ਹੈ, ਪੇਰੈਂਟਸ ਤਾਂ ਹੁਣ ਪੇਰੈਂਟ ਦਾ ਤਾਂ ਇਹ ਹਾਲ ਹੈ, ਮੇਰਾ ਬੱਚਾ ਜੀ ਆਈਏਐਸ ਬਣ ਜੇ, ਮੇਰਾ ਬੱਚਾ ਆਈਪੀਐਸ ਬਣ ਜੇ, ਮੇਰਾ ਬੱਚਾ ਡਾਕਟਰ ਬਣ ਜੇ।
ਤੇ ਆਈਏਐਸ ਸਰ, ਆਈਏਐਸ ਬਣਨ ਲਈ ਵੀ ਤਾਂ ਚਾਹੀਦਾ ਹੈ ਨਾ ਕੁਝ।
ਕੋਈ ਵੀ ਪੇਰੈਂਟਸ ਨਹੀਂ ਚਾਹੁੰਦਾ ਇਸ ਟਾਈਮ, ਜਾਂ ਕਿਸੇ ਦੀ ਮੰਗ ਨਹੀਂ ਕਿ ਮੇਰਾ ਬੱਚਾ ਵਧੀਆ ਇਨਸਾਨ ਬਣੇ।
ਬਿਲਕੁਲ।
ਕਿਸੇ ਪੇਰੈਂਟਸ ਦੀ ਮੰਗ ਹੀ ਨਹੀਂ। ਮਤਲਬ we are so so involved in the machines. ਅਸੀਂ ਸਕੂਲਾਂ ਕਾਲਜਾਂ ਦੇ ਵਿੱਚ ਵੀ ਮਸ਼ੀਨਾਂ ਪੈਦਾ ਕਰ ਰਹੇ ਹਾਂ, ਕਿਰਦਾਰ ਪੈਦਾ ਨਹੀਂ ਕਰ ਰਹੇ। ਔਰ this is the problem. Ethics ਤਾਂ ਮੇਰੇ ਹਿਸਾਬ ਨਾਲ ਤਾਂ ਐਥਿਕਸ ਸਬਜੈਕਟ ਜਿਹੜਾ ਹੈਗਾ ਸਕੂਲਾਂ 'ਚ ਹੋਣਾ ਚਾਹੀਦਾ। ਅਗਰ ਉਹ ਨਹੀਂ ਤਾਂ ਅੱਗੇ ਤੁਸੀਂ ਦੇਖੋ, ਸਾਡੇ ਲੋਕਾਂ ਦੇ ਕਿਰਦਾਰ ਇਹ ਸੀਗੇ ਵੀ ਸਾਨੇ ਆਪਣੇ ਅਧਿਆਪਕ ਨੂੰ ਕਦੇ ਮਤਲਬ ਪ੍ਰਾਈਵੇਟ, ਮਤਲਬ ਕਿਤੇ ਫੰਕਸ਼ਨ ਤੇ ਸਿਗਰਟ ਪੀਂਦੇ ਵੀ ਨਹੀਂ ਦੇਖਿਆ ਸੀ।
ਬਿਲਕੁਲ ਸਰ, ਬਿਲਕੁਲ।
ਤੇ ਹੁਣ ਤਾਂ ਟੀਚਰ ਬੱਚਿਆਂ ਨਾਲ ਬਹਿ ਕੇ ਡਰਿੰਕ ਕਰਦੇ ਨੇ। ਬੀਅਰ ਨੂੰ ਤਾਂ ਕੋਈ ਨਸ਼ਾ ਹੀ ਨਹੀਂ ਸਮਝਦੇ। Smoking is a fashion. Even then smoking ਮਤਲਬ ਜਿਹੜਾ ਹੈਗਾ ਲੜਕੀਆਂ ਦੇ ਵਿੱਚ ਵੀ, ਲੜਕੀਆਂ ਕਿੱਟੀ ਪਾਰਟੀ ਦੇ ਵਿੱਚ ਬੀਅਰ ਯੂਜ਼ ਕਰ ਰਹੀਆਂ। ਕਿਤੇ ਨਾ ਕਿਤੇ ਤਾਂ ਐਂਡ ਹੋਏਗਾ ਨਾ, ਕਿੱਥੇ ਹੋਏਗਾ? ਸਾਨੂੰ ਕਰਨਾ ਪਏਗਾ। ਇਸ ਕਰਕੇ ਜਿੰਨੀ ਦੇਰ ਤੱਕ ਅਸੀਂ ਬੱਚਿਆਂ ਦੇ ਜਿਹੜੇ ਮੈਥਡ ਨੇ ਉਹਨਾਂ ਨੂੰ ਉਹੀ ਇੱਕ ਦੋ ਦੂਣੀ ਦੋ ਦੂਣੀ ਚਾਰ ਤੇ ਨਹੀਂ ਲੈ ਕੇ ਆਉਂਦੇ, ਉਨੀ ਦੇਰ ਤੱਕ ਬੱਚਿਆਂ ਦੀ ਪਰਸਨੈਲਿਟੀ ਜਿਹੜੀ ਹੈ ਉਹ ਅੱਜ ਵੀ ਤੁਸੀਂ ਇਮੇਜਿਨ ਕਰੋ, 15 15 225 ਅੱਜ ਵੀ ਮਤਲਬ ਅੱਜ ਵੀ ਸਾਡੇ ਐਨੇ ਵੀ 25 25 625 ਆ ਦਿਸ ਵੇ that ਵੇ ਐਦਾਂ, ਉਹ ਇਹ ਅਬੈਕਸ ਤੋਂ ਵੀ ਉੱਪਰ ਮੈਥਡ, ਪਰ ਨਹੀਂ, ਉਹ ਕਿਉਂਕਿ ਮੈਥਡ ਅਸੀਂ ਟ੍ਰੈਡੀਸ਼ਨਲ
ਨਹੀਂ ਪਤਾ ਸਭ ਨੂੰ। ਸਰ, ਲਾਈਕ ਤੁਸੀਂ ਕਹਿ ਰਹੇ ਹੋ 15 15 ਆ, ਤੁਸੀਂ 35 35 ਪੁੱਛ ਲਓ, 45 45 ਪੁੱਛ ਲਓ, ਸਭ ਕੁਝ ਪੁੱਛ ਲਓ।
ਨਹੀਂ ਪਤਾ। ਨਹੀਂ।
ਮੈਂ ਤੁਹਾਨੂੰ 2 ਮਿੰਟ ਦੇ ਵਿੱਚ ਦੱਸ ਸਕਦੀ ਹਾਂ।
ਹਾਂ, ਠੀਕ ਹੈ।
ਮੇਰੇ ਤਾਇਆ ਜੀ ਦੀ ਇੱਕ ਕਿਤਾਬ ਸੀ ਕੁਇਕ ਮੈਥਸ। ਮੈਂ ਥੋੜਾ ਮੈਥਸ ਦਾ ਕੀੜਾ ਕਾਫੀ ਜ਼ਿਆਦਾ ਹੀ ਘੁਸ ਚੁੱਕਿਆ ਸੀ।
ਠੀਕ ਹੈ।
ਬੀਐਡ ਦੇ ਐਂਟਰੈਂਸ ਉਸ ਟਾਈਮ ਸਾਡੇ ਵੇਲੇ ਹੁੰਦੇ ਸੀ ਤੇ ਉਹਦੀ ਤਿਆਰੀ ਕਰਨੀ ਸੀ। ਮਾਂ-ਬਾਪ ਕੋਲ ਇੰਨੇ ਪੈਸੇ ਨਹੀਂ ਸੀ ਕਿ ਉਹ ਕੋਚਿੰਗ ਸੈਂਟਰ ਲਗਵਾ ਸਕਣ, ਤੇ ਮੈਂ ਇੱਕ ਮੇਰੀ ਸਹੇਲੀ ਨਾਲ ਕੰਟੈਕਟ ਕੀਤਾ ਜਿਹੜੀ ਕੋਚਿੰਗ ਸੈਂਟਰ ਜਾਂਦੀ ਸੀ। ਥੋੜੀ ਦੇਰ ਮੈਂ ਉਹਦੇ ਕੋਲ ਜਾ ਕੇ ਸਿੱਖਦੀ ਸੀ ਤੇ ਕੁਝ ਮੈਂ ਉਹਨੂੰ ਆਪਣਾ ਸਿਖਾ ਕੇ ਆਉਂਦੀ ਸੀ। 45 45 ਕੱਢਣਾ, ਚਾਰ ਦੇ ਵਿੱਚ ਇੱਕ ਜੋੜ ਦੋ, 5, 5 ਨੂੰ 4 ਨਾਲ ਗੁਣਾ ਕਰ ਦੋ, 20, ਆਨਸਰ ਆ ਗਿਆ 2025। 85 85 ਕੱਢਣਾ,
ਹਾਂ, ਯੈਸ, ਹਾਂ, ਮੈਂ ਵੀ ਸੁਣਿਆ ਹੋਇਆ ਹੈ।
72 ਇਨਟੂ ਪਿੱਛੇ 25 ਲਾ ਦਿਓ, ਆ ਗਿਆ ਆਨਸਰ। ਕੁਇਕ ਮੈਥਸ ਜਿਹੜੇ ਪੁਰਾਣੇ ਜ਼ਮਾਨੇ ਦੇ ਕਹਿੰਦੇ ਸੀ, ਜੇ ਬੰਦੇ ਨੇ 10ਵੀਂ ਕੀਤੀ ਹੋਈ ਹੈ ਨਾ, ਜਿਸ ਟਾਈਮ ਤੁਸੀਂ ਪੜ੍ਹੇ ਹੋ, ਉਸ ਟਾਈਮ ਦੀ 10ਵੀਂ ਅੱਜ ਦੀ ਗ੍ਰੈਜੂਏਸ਼ਨ ਦੇ ਬਰਾਬਰ ਹੈ। ਉਹਦਾ ਰੀਜ਼ਨ ਇਹੀ ਸੀ ਕਿ ਐਕਸਟਰਾ ਕੋਰਸਿਸ, ਐਕਸਟਰਾ ਥਿੰਗਸ ਵੀ ਕਰਾਈਆਂ ਜਾਂਦੀਆਂ ਸੀ। ਮੇਰੇ ਤਾਇਆ ਜੀ ਨੂੰ ਖੁਦ ਚਾਰ ਲੈਟਰਸ ਗਵਰਨਮੈਂਟ ਵੱਲੋਂ ਆਏ ਸੀ ਇਕੱਠੇ, ਜੌਬ ਲੈਟਰ, ਕਿ ਜਿਹਦੇ ਚ ਤੈਨੂੰ ਦਿਲ ਕਰਦਾ ਲੈ ਲੈ। ਇਕਨੋਮਿਕਸ ਟੋਪਰ ਰਹੇ ਨੇ ਉਹ ਪੰਜਾਬੀ ਯੂਨੀਵਰਸਿਟੀ ਦੇ, ਠੀਕ ਹੈ। ਉਹਦੇ ਕਰਕੇ ਉਹਨਾਂ ਦੀ ਵੈਲਿਊ ਜਿਹੜੀ ਉਸ ਟਾਈਮ ਉਹ ਸੀ। ਇਸ ਟਾਈਮ ਕੀ ਹੈ, ਉਸ ਟਾਈਮ ਸਾਰੇ ਲੋਕ ਨਹੀਂ ਪੜ੍ਹ ਪਾਉਂਦੇ ਸੀ, ਸਾਰੇ ਲੋਕਾਂ ਨੂੰ ਪੜ੍ਹਾਈ ਦੀ ਨੌਲੇਜ ਵੀ ਨਹੀਂ ਸੀ। ਜਿਹੜੇ ਕੁਝ ਹੀਰੇ ਨਿਕਲ ਗਏ, ਉਹ ਨਿਕਲ ਗਏ, ਤੁਹਾਡੇ ਵਰਗੇ ਹੀਰੇ। ਪਰ ਹੁਣ ਅੱਜ ਦੀ ਡੇਟ 'ਚ ਹਰ ਮਾਂ-ਬਾਪ ਦੇ ਘਰੇ ਰੋਟੀ ਹੈ, ਨਹੀਂ ਹੈ, ਉਹ ਉਹਨੂੰ ਸਕੂਲ ਜਾਂ ਕਾਲਜ ਜ਼ਰੂਰ ਪਾਉਣ ਦੀ ਕੋਸ਼ਿਸ਼ ਕਰਦਾ ਵੀ ਮੈਂ ਪੜ੍ਹਾ ਲਵਾਂ, ਮੈਂ ਪੜ੍ਹਾ ਲਵਾਂ, ਮੈਂ ਪੜ੍ਹਾ ਲਵਾਂ। ਪਰ ਹੁੰਦਾ ਕੀ ਹੈ, ਕਿਤਾਬੀ ਨੌਲੇਜ ਕਿਤਾਬਾਂ ਤੱਕ ਹੀ ਖਤਮ।
ਠੀਕ ਹੈ।
ਪ੍ਰੈਕਟੀਕਲ ਨੌਲੇਜ ਧਿਆਨ ਹੀ ਨਹੀਂ ਜਾਂਦਾ।
ਜ਼ੀਰੋ। ਠੀਕ ਹੈ।
ਇਹ ਜਿਹੜੀ ਚੀਜ਼ ਹੈ ਸਰ, ਇਹ ਪ੍ਰੈਕਟੀਕਲ ਨੌਲੇਜ, ਇਹਦੇ ਵਿੱਚੋਂ ਬੱਚੇ IIT ਉਹ ਕਰਦੇ ਨੇ, ਇਹ ਕਰਦੇ ਆ, ਉਹ ਕਰਦੇ, ਉਹ ਚੀਜ਼ਾਂ ਵੀ ਮੈਟਰ ਨਹੀਂ ਕਰਦੀਆਂ। ਸਭ ਤੋਂ ਵੱਡੀ ਤਾਂ ਗੱਲ, ਇੱਕ ਰਾਸ਼ਨ ਦੀ ਦੁਕਾਨ ਤੋਂ ਲੈ ਕੇ, ਇੱਕ ਰਾਸ਼ਨ ਦੇ ਜੇ ਤੁਸੀਂ ਜੋੜ ਲਾਣਾ, ਉਹਦੇ ਤੋਂ ਲੈ ਕੇ ਤੁਸੀਂ ਕਿਸੇ CA ਦੇ ਲੈਵਲ ਤੇ ਪਹੁੰਚ ਗਏ, ਉੱਥੇ ਵੀ ਤੁਹਾਨੂੰ ਕੈਲਕੂਲੇਸ਼ਨਸ ਦੀ ਨੀਡ ਪੈਂਦੀ ਹੀ ਪੈਂਦੀ ਹੈ।
ਪੈਂਦੀ ਹੈ, ਪੈਂਦੀ ਹੈ ਲਾਈਫ ਦੇ ਵਿੱਚ।
ਠੀਕ ਹੈ, ਇਹ ਇੱਕ ਲਾਈਫ ਦਾ ਮੰਤਰ ਹੈ ਕਿ ਅਸੀਂ ਇੱਕ Calculator ਤੋਂ ਬਿਨਾਂ ਕੀ ਪਰਫਾਰਮ ਕਰ ਸਕਦੇ ਹਾਂ। ਜੇ ਸਾਡੇ ਕੋਲ ਹੱਥ 'ਚ ਫੋਨ ਨਹੀਂ ਹੈ, ਸਾਡੇ ਕੋਲ Calculator ਨਹੀਂ ਹੈ, ਤਾਂ ਕੀ ਅਸੀਂ ਕਾਬਲ ਹਾਂ ਵੀ ਅਸੀਂ ਪਹਾੜਾਂ ਤੇ ਖੜੇ ਆ ਤੇ ਸਾਨੂੰ ਉਹ ਹੋਟਲ ਦਾ ਇੱਕ ਬਿੱਲ ਦੇ ਰਿਹਾ ਤੇ ਅਸੀਂ ਫਟਾਫਟ ਜੋੜ ਦਈਏ?
ਠੀਕ ਹੈ।
ਠੀਕ ਹੈ, ਤੇ ਕੀ ਅਸੀਂ ਉੱਥੇ ਕਾਬਲ ਹਾਂ ਜਿੱਥੇ ਸਾਨੂੰ ਇੱਕ ਰੀਜ਼ਨਿੰਗ ਦੇ ਕੁਐਸਚਨਸ ਪੁੱਛੇ ਜਾ ਰਹੇ ਨੇ, ਸਾਨੂੰ ਮੈਂਟਲ ਐਬਿਲਿਟੀ ਦੇ ਬੜੀ ਬੜੀ ਕੈਲਕੂਲੇਸ਼ਨਸ ਦਾ ਦੋ ਦੋ, ਚਾਰ ਚਾਰ, ਪੰਜ ਪੰਜ ਡਿਜਿਟਸ ਦੀਆਂ ਆਪਸ ਚ ਕਰਕੇ ਇੱਕ MCQ ਤੇ ਟਿਕ ਲਾਣਾ ਵੀ ਕਿਹੜਾ ਠੀਕ ਹੈ, ਤਾਂ ਕੀ ਉੱਥੇ ਆਪਾਂ ਇੱਕ ਪੈਨ ਕਾਪੀ ਲੈ ਕੇ ਬੈਠਾਂਗੇ ਕਿ ਆਪਾਂ ਓਲਡ ਮੈਥਡਸ ਨਾਲ ਉਹਨਾਂ ਨੂੰ ਪਲੱਸ ਮਾਈਨਸ ਕਰੀਏ? ਨੋ, ਇਹ ਓਨਲੀ ਵੇ ਹੈ ਉਸ ਚੀਜ਼ ਤੋਂ। ਆਪਾਂ ਸੁਣਿਆ ਹੋਵੇਗਾ ਵੀ ਯਾਰ ਇੰਨਾ ਰੈਂਕ ਆ ਗਿਆ, ਫਸਟ ਬਣ ਗਿਆ, ਸੈਕਿੰਡ ਬਣ ਗਿਆ, ਉਹ ਕਿੱਥੋਂ ਆਉਂਦਾ ਹੈ?
ਠੀਕ ਹੈ।
ਉਹ ਕਿਵੇਂ ਇੰਨੀ ਵੱਡੀ Calculation ਆਪਣੇ ਤੋਂ ਨਹੀਂ ਹੋਈ, ਉਹਨਾਂ ਤੋਂ ਕਿਵੇਂ ਹੋ ਗਈ?
ਠੀਕ ਹੈ।
ਇਹ ਨਹੀਂ ਹੈਗਾ ਵੀ ਉਹ ਕੋਈ ਪੈਸੇ ਦਿੱਤੇ ਗਏ ਨੇ ਜਾਂ ਕੋਈ ਸਿਫਾਰਸ਼ਾਂ ਲੱਗੀਆਂ ਨੇ ਜਾਂ ਉਹਨਾਂ ਨੂੰ ਕੋਈ ਪੇਪਰ ਪਤਾ ਸੀ।
ਠੀਕ ਹੈ।
ਨੋ, ਉਹ ਇਹ ਚੀਜ਼ਾਂ ਤੇ ਪਹਿਲਾਂ ਮੱਥਾ ਮਾਰ ਚੁੱਕੇ ਨੇ।
ਦੇਖੋ, ਇਹ ਪਤਾ ਕੀ ਹੈ ਬੇਟੇ, ਮੇਰੀ ਗੱਲ ਸੁਣ ਲਓ, ਮੈਂਨੇ ਜੋ ਸਿੱਟਾ ਕੱਢਿਆ ਹੈ, ਜਿਹੜੇ ਬੱਚੇ ਆਪਣਾ ਇੱਧਰ ਕੈਰੀਅਰ ਬਣਾਉਣਾ ਚਾਹੁੰਦੇ ਨੇ Calculation ਦੇ ਵਿੱਚ, ਉਹਨਾਂ ਲਈ ਤਾਂ ਇਹ ਵਰਦਾਨ ਹੈ, ਉਹਨਾਂ ਲਈ ਤਾਂ ਵਰਦਾਨ।
ਬਿਲਕੁਲ ਸਰ।
ਜਿਹੜੇ ਬੱਚੇ ਨੇ ਪੰਜਾਬੀ ਪੜ੍ਹਨੀ ਹੈ,
ਉਹਦੇ ਲਈ ਵੀ ਵਰਦਾਨ ਹੈ ਸਰ, ਕਿਉਂਕਿ ਪੰਜਾਬੀ ਪੜੂਗਾ, ਰਾਸ਼ਨ ਤਾਂ ਖਾਊਗਾ ਹੀ।
ਨਹੀਂ, ਉਹ ਤਾਂ ਠੀਕ ਹੈ, ਮਤਲਬ ਇਸ ਤਰ੍ਹਾਂ ਦੇ ਕੁਛ ਇਹਦੇ ਬਾਰੇ ਗੌਰ ਕਰਨਾ।
ਪੰਜਾਬੀ ਪੜੂਗਾ, ਰਾਸ਼ਨ ਤਾਂ ਖਾਊਗਾ ਹੀ।
ਦੇਖੋ,
ਤੁਹਾਡੇ ਉਹਦੇ ਜਿਹੜੇ ਵੱਡੇ ਬੱਚੇ ਹੋਣ, ਜਿਵੇਂ ਤੁਸੀਂ ਕਿਹਾ ਪਹਾੜਾ ਵਰਡ, ਜੇ ਮੈਂ ਇਹਨੂੰ ਪੁੱਛਾਂ ਭਾਈ 79 ਕੀ ਹੈ, ਨਹੀਂ ਪਤਾ ਅੱਜ ਕੱਲ੍ਹ ਦੇ ਬੱਚਿਆਂ ਨੂੰ, ਠੀਕ ਹੈ। ਇਹਦੇ ਵਿੱਚ ਇੰਗਲਿਸ਼ ਦੇ ਨਾਲ ਸਿਖਾਇਆ ਜਾਏਗਾ ਤਾਂ ਉਹ ਬੱਚੇ ਨੂੰ ਤਾਂ ਪਤਾ ਹੈ ਵੀ ਆਹ ਕੀ ਚੀਜ਼ ਸਿੱਖ ਰਿਹਾ ਮੈਂ, ਤੇ ਕੱਲ੍ਹ ਨੂੰ ਜਦੋਂ ਉਹਦੇ ਬੱਚੇ ਹੋਣਗੇ ਤਾਂ AI ਪਹਿਲਾਂ ਹੀ ਆ ਚੁੱਕੀ ਆ, ਤਾਂ ਉਸ ਟਾਈਮ ਦੀ ਐਡਵਾਂਸਮੈਂਟ ਬਾਰੇ ਤਾਂ ਆਪਾਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ ਕਿ ਕਿੱਥੇ ਤੱਕ ਪਹੁੰਚ ਜਾਏਗੀ।
ਕਿੱਥੇ ਤੱਕ ਪਹੁੰਚੇਗੀ, ਠੀਕ।
ਪਰ ਉਹ ਐਡਵਾਂਸਮੈਂਟ ਨੂੰ ਇਹ ਆਪਣੀ ਐਡਵਾਂਸਮੈਂਟ ਨਾਲ ਕੰਪੀਟ ਜ਼ਰੂਰ ਕਰ ਸਕਦਾ ਹੈ ਕਿ ਨਹੀਂ, ਮੈਂ ਵੀ ਕੁਝ ਹਾਂ, ਮੈਂ ਵੀ ਆਪਣੇ ਟਾਈਮ ਤੇ ਕੁਝ ਪੜ੍ਹਿਆ।
ਠੀਕ ਹੈ।
ਜੇ ਉਸ ਟਾਈਮ ਤੁਹਾਡੇ ਕੋਲ ਇਹ ਚੀਜ਼ਾਂ ਸੀ, ਸਾਡੇ ਕੋਲ ਵੀ ਇਸ ਟਾਈਮ ਇਹ ਚੀਜ਼ਾਂ ਸੀ। ਤੂੰ ਆਪਣਾ AI ਦੇ ਨਾਲ ਕੱਢ, ਮੈਂ ਤੈਨੂੰ ਬਿਨਾਂ AI ਤੋਂ ਆਨਸਰ ਦਿੰਦੀ।
ਠੀਕ ਹੈ, ਠੀਕ ਹੈ।
ਅਗਰ ਤੁਸੀਂ ਵੀ ਆਪਣੇ ਬੱਚਿਆਂ ਨੂੰ ਕੈਲਕੂਲੇਟ ਦਾ ਜਿਹੜਾ ਤਰੀਕਾ ਸਹੀ ਤਰੀਕੇ ਨਾਲ ਸਿਖਾਉਣਾ ਚਾਹੁੰਦੇ ਹੋ ਜਾਂ ਆਪਣਾ ਬੱਚਾ ਕੈਲਕੂਲੇਟ ਦੇ ਵਿੱਚ ਸਹੀ ਤੇਜ਼ ਹੋ ਜਾਵੇ, ਉਹਨੂੰ ਮੋਬਾਈਲ ਦੀ ਜਾਂ ਕੈਲਕੂਲੇਟਰ ਦੀ ਜ਼ਰੂਰਤ ਨਾ ਪਵੇ, ਤਾਂ ਤੁਸੀਂ ਮੈਡਮ ਦੇ ਨਾਲ ਕੰਟੈਕਟ ਕਰ ਸਕਦੇ ਹੋ। ਮੈਮ ਰਿੰਪਲ ਗਰਗ ਨਾਮ ਮੈਮ ਦਾ ਤੇ ਐਡਰੈਸ ਦੱਸਿਓ ਮੈਮ, ਐਡਰੈਸ ਕੀ ਹੈ ਤੁਹਾਡਾ?
Sir, New Pure White Agency, College Road.
ਜੀ।
ਉੱਥੇ ਆਪਣਾ ਉਹਨਾਂ ਦਾ ਹੀ ਸੈਂਟਰ ਹੈ ਜਿਹੜਾ ਆਪਾਂ ਰੈਂਟ ਤੇ ਲਿਆ ਹੋਇਆ।
ਜੀ।
ਉੱਥੇ ਖੜ ਕੇ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, 88376 91198, ਇਸ ਨੰਬਰ ਤੇ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ।
ਜੀ।
ਮੈਂ ਲੁਧਿਆਣਾ ਤੋਂ ਬਿਲੋਂਗ ਕਰਦੀ ਹਾਂ। ਤੁਸੀਂ ਕਾਲ ਇਨਕੁਆਇਰੀ ਕਿਸੇ ਵੀ ਟਾਈਮ ਮੈਨੂੰ ਕਾਲ ਕਰ ਸਕਦੇ ਹੋ। ਜਿਹੜਾ ਕਾਲ ਕਰਨ ਦਾ ਟਾਈਮ ਹੈ, ਉਹ 5 ਵਜੇ ਤੋਂ ਪਹਿਲਾਂ ਪਹਿਲਾਂ, ਸ਼ਾਮ ਦੇ 5 ਜਾਂ 6 ਵਜੇ ਤੱਕ ਤੁਸੀਂ ਲਾਸਟ ਕਾਲ ਕਰ ਸਕਦੇ ਹੋ। Thank you.
ਹਾਂ ਦੋਸਤੋ, ਮਲੇਰਕੋਟਲਾ ਸ਼ਹਿਰ 'ਚ ਵੀ ਬ੍ਰਾਂਚ ਮੈਮ ਦੀ ਓਪਨ ਆ। ਮਲੇਰਕੋਟਲਾ ਸ਼ਹਿਰ ਦੇ ਵਿੱਚ ਹੀ ਕਾਲਜ ਰੋਡ ਤੋਂ ਪਿਓਰ ਵਾਈਟ ਵਾਲੇ ਨੇ ਨਾ, ਉਹਨਾਂ ਦੇ ਗਲੀ ਦੇ ਨਾਲ ਬਿਲਕੁਲ ਗਲੀ ਦੇ ਵਿੱਚ ਇਹਨਾਂ ਦਾ ਆਫਿਸ ਆ ਮੈਡਮ ਦਾ, ਉੱਥੇ ਇਹਨਾਂ ਦਾ ਸੈਂਟਰ ਆ। ਤੁਸੀਂ ਮੈਮ ਨਾਲ ਕੰਟੈਕਟ ਕਰ ਸਕਦੇ ਹੋ। ਧੰਨਵਾਦ।